ਜਲੰਧਰ ਜਿਮਨੀ ਚੋਣ ਨੂੰ ਲੈ ਕੇ BJP ਦੀਆਂ ਕੀ ਤਿਆਰੀਆਂ ਨੇ? ਮਹਿਜ਼ ਕੁਝ ਘੰਟੇ ਬਚੇ ਐ ਇਲੈਕਸ਼ਨ ਕੰਪੇਨ ਨੂੰ ਸਮਾਪਤ ਹੋਣ ਦੇ ਲਈ। ਉੱਥੇ ਹੀ ਗੱਲ ਕਰੀਏ ਤਾਂ BJP ਲਗਾਤਾਰ ਅੱਡੀ ਚੋਟੀ ਦਾ ਜ਼ੋਰ ਜਿਹੜਾ ਉਹ ਲਗਾ ਰਹੀ ਹੈ। ਦਾਅਵੇਦਾਰੀ ਇਹ ਵੀ ਪੇਸ਼ ਹੋ ਰਹੀ ਹੈ ਕਿ BJP ਦੇ ਜਲੰਧਰ ਪੱਛਮੀ ਤੋਂ ਉਮੀਦਵਾਰ ਸ਼ੀਤਲ ਅੰਗੁਰਾਲ ਹੀ ਜਿੱਤ ਜਿਹੜੀ ਆ ਉਹ ਦਰਜ ਕਰਨਗੇ। ਸਾਡੇ ਨਾਲ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ Manjit Singh Manna ਨੇ, ਗੱਲਬਾਤ ਕਰਦੇ ਹਾਂ। ਮੰਨਾ ਜੀ, ਕਿੱਥੇ ਕੁ BJP ਸਟੈਂਡ ਕਰ ਰਹੀ ਹੈ? ਹੁਣ ਕੁਝ ਘੰਟੇ ਬਚੇ ਆ, ਤੁਸੀਂ ਪ੍ਰਚਾਰ ਵੀ ਕਰ ਰਹੇ ਹੋ, ਕੀ ਦੇਖਿਆ, ਕਿੱਥੇ ਕੁ BJP ਖੜੀ ਹੈ?
ਲੋਕਾਂ ਦੇ ਮਨ ਦੇ ਵਿੱਚ ਇਸ ਵਾਰੀ ਇਹ ਚਾਅ ਵਾ ਕਿ ਅਸੀਂ ਇਹ ਜਿਹੜੀ ਵੈਸਟ ਦੀ ਸੀਟ ਆ, ਇਹ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੀ ਆ। ਅਸੀਂ ਕਾਫੀ ਵਾਰਡਾਂ ਦੇ ਵਿੱਚ ਗਏ ਆ, ਬੂਥਾਂ ਤੇ ਜਾ ਕੇ ਲੋਕਾਂ ਨਾਲ ਬਾਤਚੀਤ ਵੀ ਕੀਤੀ ਆ। ਖਾਸ ਕਰਕੇ ਜੋ ਲੇਡੀਜ਼ ਨੇ, ਉਹਨਾਂ ਦੇ ਮਨ ਦੇ ਵਿੱਚ ਇਹ ਆ ਕਿ ਇੱਥੇ ਨਸ਼ਾ ਜਿਹੜਾ ਵਾ, ਬੜੀ ਬੁਰੀ ਤਰ੍ਹਾਂ ਨਸ਼ਾ ਫੈਲਿਆ ਹੋਇਆ ਵਾ। ਇੱਥੇ ਜੂਆ, ਸੱਟਾ, ਕਈ ਤਰ੍ਹਾਂ ਦੇ ਜਿਹੜੇ ਗਲਤ ਕੰਮ ਨੇ ਉਹ ਇੱਥੇ ਹੋ ਰਹੇ ਨੇ ਆ। ਸੋ ਇਸ ਕਰਕੇ ਲੋਕ ਇਹ ਸੀਟ ਜਿਹੜੀ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੇ ਚਾਹੁੰਦੇ ਨੇ। ਤੇ ਲੋਕਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਆ, ਅਸੀਂ ਇਹ ਮਨ ਬਣਾ ਲਏ ਨੇ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਆ, ਜਿਵੇਂ ਸੈਂਟਰ ਦੇ ਵਿੱਚ ਬਣੀ ਆ, ਤੇ ਤਾਂ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਠੱਲ ਪੈ ਸਕਦੀ ਆ। ਸੋ ਸਾਨੂੰ ਬੜੀ ਵੱਡੀ ਆਸ ਆ, ਵਿਸ਼ਵਾਸ ਆ ਕਿ ਕੱਲ ਪਰਸੋਂ ਇਲੈਕਸ਼ਨ ਹੋਣੀ ਆ, ਇਹ ਜਿਹੜੀ ਸੀਟ ਆ ਵੱਡੇ ਮਾਰਜਨ ਦੇ ਲੋਕ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਉਣਗੇ।
ਨਸ਼ੇ ਦੀ ਤੁਸੀਂ ਜ਼ਿਕਰ ਕੀਤਾ, ਨਸ਼ਾ ਮੁੱਖ ਮੰਤਰੀ ਦੇ ਇੱਕ ਵਿਧਾਇਕ ਨੇ ਕਿਹਾ ਵੀ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਖਤਮ ਕਰ ਦਾਂਗੇ, ਜਿਹੜਾ ਇੱਕ ਸਾਲ ਦੇ ਅੰਦਰ ਅੰਦਰ। ਪਿਛਲੇ ਅਠਾਈ ਮਹੀਨੇ ਨਿਕਲ ਗਏ, ਆਉਣ ਵਾਲਾ ਸਮਾਂ ਫਿਰ ਇੱਕ ਸਾਲ ਦਾ ਮੰਗ ਲਿਆ। ਤੁਹਾਡੀ ਕੀ ਪ੍ਰਤੀਕਿਰਿਆ, ਲੱਗਦਾ ਵੀ ਨਸ਼ਾ ਖਤਮ ਹੋ ਸਕੇਗਾ ਪੰਜਾਬ ਚੋਂ, ਜਾਂ ਫਿਰ ਖਾਸ ਤੌਰ ਤੇ ਅੱਜ ਜਲੰਧਰ ਦੀ ਗੱਲ ਹੋ ਰਹੀ ਹੈ ਚੋਣਾਂ ਕਰਕੇ?
ਇਹ ਤਾਂ ਸਿਰਫ ਇੱਕ ਜਲੰਧਰ ਦੀ ਇਲੈਕਸ਼ਨ ਕਰਕੇ ਕਹਿ ਰਹੇ ਨੇ। ਇਹ ਤਾਂ ਕੇਜਰੀਵਾਲ ਸਾਹਿਬ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਈ ਸੀ, ਉਸ ਵੇਲੇ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਚੌਂ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਅੱਜ ਸਰਕਾਰ ਤਾਂ ਹੁਣ ਜਾਨ ਦੇ ਕਿਨਾਰੇ ਬੈਠੀ ਆ, ਹੁਣ ਇਹਨਾਂ ਨੇ ਨਸ਼ਾ ਖਤਮ ਕੀ ਕਰਨਾ? ਇਹ ਤਾਂ ਹੁਣ ਜੇ ਨਸ਼ਾ ਖਤਮ ਕਰੂ ਤੇ ਭਾਰਤੀ ਜਨਤਾ ਪਾਰਟੀ ਆਣ ਕੇ ਕਰੂ, ਕਿਉਂਕਿ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ। ਕਾਂਗਰਸ ਪਾਰਟੀ ਨੇ ਵੀ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ। ਲੋਕ ਕਹਿੰਦੇ ਨੇ ਕਿ ਅਕਾਲੀ ਦਲ ਨਸ਼ਾ ਲੈ ਕੇ ਆਇਆ, ਤੇ ਆਮ ਆਦਮੀ ਪਾਰਟੀ ਨੇ ਵੀ ਇਹੀ ਗੱਲ ਕਹੀ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ। ਬੇਅਦਬੀ ਦੀ ਗੱਲ ਕੀਤੀ ਸੀ ਕਿ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਵਾਂਗੇ। ਅੱਜ ਦੋਸ਼ੀਆਂ ਨੂੰ ਸਜ਼ਾਵਾਂ ਤੇ ਕੀ ਦਿਵਾਉਣੀਆਂ ਨੇ, ਅੱਜ ਕੇਸ ਜਿਹੜੇ ਨੇ ਉੱਥੋਂ ਰੈਫਰ ਹੋ ਕੇ ਉਹ ਚੰਡੀਗੜ੍ਹ ਤੁਰੇ ਜਾ ਰਹੇ ਨੇ। ਤੇ ਦੂਜੇ ਲੋਕਾਂ ਨੇ ਤੇ ਗੱਲ ਇਹ ਕਹਿਣੀ ਆ, ਉਹਨਾਂ ਦੀ ਆਪ ਦੀ ਪਾਰਟੀ ਦੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਅੱਜ ਉਹ ਸ਼ਰੇਆਮ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਆ ਐਲੀਗੇਸ਼ਨ ਲਾ ਰਹੇ ਨੇ ਕਿ ਇਹ ਭਗਵੰਤ ਮਾਨ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ, ਕਿ ਇਹਨਾਂ ਨੇ ਇਹ ਗੱਲ ਮੇਰੇ ਨਾਲ ਵੀ ਵਾਅਦਾ ਕੀਤਾ ਸੀ ਕਿ ਨਸ਼ੇ ਖਤਮ ਕਰਾਂਗੇ ਤੇ ਬੇਅਦਬੀ ਜਿਹੜੀ ਆ ਹੋਈ ਆ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਪਰ ਇਹਨਾਂ ਤੋਂ ਕੋਈ ਆਸ ਜਿਹੜੀ ਆ ਦਿਖਾਈ ਨਹੀਂ ਦਿੰਦੀ, ਸਿਰਫ ਝੂਠ ਤੇ ਝੂਠ ਬੋਲੀ ਜਾ ਰਹੇ ਨੇ। ਇਹਨਾਂ ਤੇ ਬੜਾ ਕੁਝ ਕਿਹਾ ਸੀ ਕਿ ਨਸ਼ਾ ਮੁਕਤ ਪੰਜਾਬ ਕਰਾਂਗੇ, ਕਰਜ਼ਾ ਮੁਕਤ ਪੰਜਾਬ ਕਰਾਂਗੇ, ਬੇਰੁਜ਼ਗ ਬੇਰੁਜ਼ਗਾਰੀ ਖਤਮ ਕਰਾਂਗੇ, ਰਿਸ਼ਵਤਖੋਰੀ ਤੋਂ ਜਿਹੜਾ ਮੁਕਤ ਪੰਜਾਬ ਨੂੰ ਕਰਾਂਗੇ। ਅੱਜ ਤੁਸੀਂ ਦੱਸ ਦਿਓ ਚੌਂ ਗੱਲਾਂ ਚੋਂ ਇੱਕ ਵੀ ਗੱਲ ਹੋਈ ਹੋਵੇ।
ਮੇਰੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ, ਉਹਨਾਂ ਨਾਲ ਬੜਾ ਵੱਡਾ ਵਿਸ਼ਵਾਸਘਾਤ ਕੀਤਾ ਗਿਆ ਕਿ ਹਜ਼ਾਰ ਰੁਪਈਆ ਤੁਹਾਡੇ ਖਾਤਿਆਂ ਦੇ ਵਿੱਚ ਅਸੀਂ ਪਾਵਾਂਗੇ। ਅੱਜ ਇੱਕ ਵੀ ਭੈਣ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਨਹੀਂ ਆਇਆ। ਸੋ ਲੋਕਾਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਕਾਰ ਦਿੱਤਾ। ਜਿਹੜਾ ਕਿ ਭਗਵੰਤ ਮਾਨ ਤੇਰਾਂ ਜ਼ੀਰੋ ਦੀ ਗੱਲ ਕਰਦਾ ਸੀ, ਅੱਜ ਤਿੰਨਾਂ ਤੇ ਆ ਗਏ ਨੇ। ਤੇ ਤੁਸੀਂ ਦੇਖ ਲਿਓ, ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਆ, ਇਹਨਾਂ ਕੋਲੋਂ ਤਿੰਨ ਸੀਟਾਂ ਵੀ ਨਹੀਂ ਰਹਿ ਜਾਣੀਆਂ।
ਲੋਕਾਂ ਦੇ ਵਿੱਚ ਚਰਚਾ ਹੈ, ਫਿਲਹਾਲ dainiksavera ਦੀ ਪੁਸ਼ਟੀ ਨਹੀਂ ਕਰਦਾ, ਲੋਕ ਚਰਚਾ ਇਹ ਵੀ ਹੈ ਵੀ ਉਹ ਕਹਿੰਦੇ ਵੀ ਹਜ਼ਾਰ ਰੁਪਈਆ ਲਈ ਜਾਓ, ਵੋਟ ਪਾਈ ਜਾਓ।
ਇਹ ਤਾਂ ਇੱਥੇ ਬੜਾ ਕੁਝ ਕਰ ਰਹੇ ਨੇ ਜੀ। ਇਹ ਇਲੈਕਸ਼ਨ ਦੇ ਵਿੱਚ ਜੋ ਸੁਣਨ ਨੂੰ ਆਇਆ, ਦੇਖਣ ਨੂੰ ਮਿਲਿਆ ਕਿ ਇੱਥੇ ਇੱਕ ਸਰਕਾਰ ਦੇ ਜ਼ੋਰ ਤੇ ਸਰਕਾਰ ਦੀ ਤਾਕਤ ਦੀ ਜਿਹੜੀ ਦੁਰਵਰਤੋਂ ਕਰ ਰਹੇ ਨੇ, ਇੱਥੇ ਲੋਕਾਂ ਨੂੰ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਲਾਲਚ ਦਿੱਤੇ ਜਾ ਰਹੇ ਨੇ, ਅਹੁਦੇਦਾਰਾਂ ਨੂੰ ਜਿਹੜੇ ਲਾਲਚ ਦੇ ਕੇ ਆਪਣੇ ਵੱਲ ਖਿੱਚਿਆ ਜਾ ਰਿਹਾ। ਪਰ ਜਿਹੜੇ ਆਮ ਵੋਟਰ ਨੇ, ਉਹਨਾਂ ਨੇ ਮਨ ਬਣਾ ਲਿਆ ਕਿ ਅਸੀਂ ਇਸ ਵਾਰੀ ਵੋਟ ਇਹਨਾਂ ਨੂੰ ਨਹੀਂ ਦੇਣੀ। ਇਹਨਾਂ ਨੇ ਲੋਕਾਂ ਨਾਲ ਝੂਠ ਬੋਲਿਆ, ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਇਹਨਾਂ ਨੇ ਲੋਕਾਂ ਨਾਲ ਝੂਠ ਬੋਲ ਕੇ ਸਰਕਾਰ ਬਣਾਈ ਆ। ਪਰ ਮੈਂ ਸਮਝਣਾ ਕਿ ਲੋਕ ਇਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਮਜ਼ਾ ਚਖਾ ਦੇਣਗੇ।
ਪਿਛਲੇ ਹਫਤੇ ਤੋਂ ਲਗਾਤਾਰ ਗੈਂਗਸਟਰ ਦਾ ਜ਼ਿਕਰ ਚੱਲ ਰਿਹਾ ਹੈ ਕਿ ਗੈਂਗਸਟਰ ਨੂੰ ਪੈਰੋਲ ਤੇ ਲਿਆਂਦਾ ਜਾਂਦਾ ਪੰਜਾਬ ਸਰਕਾਰ ਵੱਲੋਂ, ਖਾਸ ਤੌਰ ਤੇ ਮੁੱਖ ਮੰਤਰੀ ਦਾ ਜ਼ਿਕਰ ਕੀਤਾ ਸੀ ਚਰਨਜੀਤ ਸਿੰਘ ਚੰਨੀ ਹੋਣਾ ਨੇ ਵੀ ਗੈਂਗਸਟਰ ਨੂੰ ਪੈਰੋਲ ਤੇ ਲਿਆ ਕੇ ਉਹਨਾਂ ਕੋਲੋਂ ਧਮਕੀਆਂ ਦਵਾਈਆਂ ਜਾ ਰਹੀਆਂ, ਜਲੰਧਰ ਵੈਸਟ ਏਰੀਆ ਦੇ ਵਿੱਚ ਵੀ ਜਿਹੜੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਪਾਉਣੀ। ਫਿਲਹਾਲ ਅੱਜ ਇਲੈਕਸ਼ਨ ਕਮਿਸ਼ਨ ਨੇ ਉਹ ਨੋਟਿਸ ਜਾਰੀ ਕਰਦਿਆਂ ਉਹਦੀ ਪੈਰੋਲ ਜਿਹੜੀ ਰੱਦ ਕਰ ਦਿੱਤੀ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਹਮੇਸ਼ਾ ਹੀ ਇਹਨਾਂ ਨੇ ਗਲਤ ਲੋਕਾਂ ਦਾ ਸਹਾਰਾ ਲਿਆ। ਇਹ ਤੋਂ ਪਹਿਲਾਂ ਵੀ ਬੜੀਆਂ ਗੱਲਾਂ ਧਿਆਨ ਦੇ ਵਿੱਚ ਆਈਆਂ ਨੇ ਕਿ ਹਮੇਸ਼ਾ ਹੀ ਇਹਨਾਂ ਨੇ ਗਲਤ ਲੋਕਾਂ ਦੀ ਜਿਹੜੀ ਆ ਉਹ ਸਹਿਯੋਗ ਲੈ ਕੇ, ਉਹਨਾਂ ਦੀ ਸਹਾਇਤਾ ਲੈ ਕੇ ਇਹਨਾਂ ਨੇ ਇਲੈਕਸ਼ਨਾਂ ਜਿਹੜੀਆਂ ਜਿੱਤੀਆਂ ਨੇ। ਪਿੱਛੇ ਵੀ ਤੁਸੀਂ ਦੇਖਿਆ ਕਿ ਜਦੋਂ ਇਲੈਕਸ਼ਨ ਸੀ, ਕੇਜਰੀਵਾਲ ਉਹ ਖਾਲਿਸਤਾਨੀ ਦੇ ਘਰੇ ਰਾਤ ਉੱਥੇ ਠਹਿਰ ਕੇ ਗਿਆ, ਤੇ ਅੱਜ ਉਹ ਗੁਰਪਤਵੰਤ ਸਿੰਘ ਪੰਨੂ ਜਿਹੜਾ ਉਹ ਵੀ ਕਹਿ ਰਿਹਾ ਕਿ ਅਸੀਂ ਅਰਬਾਂ ਰੁਪਈਏ ਜਿਹੜੇ ਇਹ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਜਿਹੜੇ ਆ ਉਹ ਇਲੈਕਸ਼ਨ ਫੰਡ ਵਜੋਂ ਦਿੱਤੇ ਆ। ਤੇ ਇਸ ਤੋਂ ਤੁਸੀਂ ਕੀ ਸਾਬਤ ਕਰਦੇ ਹੋ ਕਿ ਇਹਨਾਂ ਦੇ ਕਿੰਨਾ ਲੋਕਾਂ ਦੇ ਨਾਲ ਸੰਬੰਧ ਹੋ ਸਕਦੇ?
ਸੋ ਤੁਹਾਡੇ ਹਿਸਾਬ ਦੇ ਨਾਲ ਹੁਣ BJP ਜਿਹੜੀ ਪਾਰਟੀ ਜਿੱਤਦੀ ਹੈ ਚੋਣ ਇੱਥੋਂ, ਕਿਉਂਕਿ ਮੁੱਖ ਮੰਤਰੀ ਲਗਾਤਾਰ ਕਹਿੰਦੇ ਵੀ ਇੱਕ ਨੰਬਰ ਤੇ ਆਮ ਪਾਰਟੀ ਆਊਗੀ, ਬਾਕੀ ਪਾਰਟੀਆਂ ਬਾਅਦ ਦੇ ਵਿੱਚ ਹੈ।
ਇਹ ਤਾਂ ਮੈਂ ਪਹਿਲਾਂ ਦੱਸ ਗਿਆ ਕਿ ਉਹ ਪਾਰਲੀਮੈਂਟ ਦੇ ਵਿੱਚ ਵੀ ਭਗਵੰਤ ਮਾਨ ਜੀ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ ਤੇ ਕਿੱਥੇ ਰਹਿ ਗਏ? ਹੁਣ ਵੀ ਝੂਠ ਬੋਲਣ ਨੂੰ ਜੋ ਮਰਜ਼ੀ ਬੋਲੀ ਜਾਣ, ਕਿਉਂਕਿ ਉਹ ਤਾਂ ਇੱਕ ਜਿਵੇਂ ਆਪਾਂ ਕਹਿ ਲਈਏ ਨਾ ਕਿ ਉਹਦੇ ਕੋਲੇ ਸਵਾਏ ਨਾਟਕਾਂ ਤੋਂ, ਸਵਾਏ ਝੂਠ ਬੋਲਣ ਤੋਂ, ਸਵਾਏ ਲੋਕਾਂ ਨੂੰ ਚੁਟਕਲੇ ਸੁਣਾਉਣ ਤੋਂ ਕੰਮ ਹੀ ਕੋਈ ਨਹੀਂ ਹੈਗਾ। ਹੁਣ ਆ ਸੀਤਲ ਅੰਗੁਰਾਲ ਜੀ ਨੇ ਉਹਦੇ ਪਰਿਵਾਰ ਦੇ ਮੈਂਬਰਾਂ ਦੇ ਖਿਲਾਫ ਐਲੀਗੇਸ਼ਨ ਲਾਏ ਸੀ। ਜੇ ਉਹਦੇ 'ਚ ਕੋਈ ਮਾੜੀ ਮੋਟੀ ਵੀ ਗੈਰਤ ਹੁੰਦੀ, ਕੋਈ ਸਚਾਈ ਹੁੰਦੀ, ਤੇ ਉੱਥੇ ਆਣ ਕੇ ਸਾਹਮਣੇ ਉਹ ਚੈਲੰਜ ਜਿਹੜਾ ਸੀ ਉਹਨੂੰ ਕਬੂਲ ਕਰਦਾ, ਕੁਰਸੀ ਤੇ ਆਣ ਕੇ ਬੈਠਦਾ, ਲੋਕਾਂ ਦੇ ਵਿੱਚ ਦੱਸਦਾ ਕਿ ਜੇ ਮੇਰੇ ਪਰਿਵਾਰ ਤੇ ਕੋਈ ਐਲੀਗੇਸ਼ਨ ਲੱਗੇ ਨੇ ਤੇ ਮੈਂ ਖੁਦ ਉਹਦੀ ਜਾਂਚ ਕਰਾਉਣਾ। ਪਰ ਉਹ ਸਾਰੀਆਂ ਗੱਲਾਂ ਤੋਂ ਭੱਜ ਗਏ ਨੇ ਕਿਉਂਕਿ ਉਹ ਝੂਠੇ ਨੇ। ਉਹਨਾਂ ਦੇ ਕੋਲ ਝੂਠ ਤੋਂ ਇਲਾਵਾ ਕੁਝ ਨਹੀਂ ਹੈਗਾ, ਕਿਉਂਕਿ ਸਿਆਣੇ ਕਹਿੰਦੇ ਨੇ ਕੂੜੰ ਖੁੱਟੇ ਨਾਨਕਾ ਓੜਕ ਸੱਚ ਰਹੀ। ਹਮੇਸ਼ਾ ਜਿੱਤ ਸੱਚ ਦੀ ਹੋਣੀ ਆ। ਝੂਠ ਨੇ ਬੜਾ ਲੰਮਾ ਸਮਾਂ ਨਹੀਂ, ਝੂਠ ਦਾ ਸਮਾਂ ਥੋੜਾ ਹੁੰਦਾ ਵਾ। ਇਹਨਾਂ ਦਾ ਸਮਾਂ ਹੁਣ ਟੱਪ ਗਿਆ। ਆਉਣ ਵਾਲਾ ਸਮਾਂ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ।
ਤੁਸੀਂ ਵੀ ਲੰਮੇ ਸਮੇਂ ਤੋਂ ਮੰਨਾ ਜੀ ਸਿਆਸਤ 'ਚੋਂ ਇਸ ਤਰੀਕੇ ਦੇ ਨਗਾਰ ਜਿਹੜੇ ਨੇ ਕਿੰਨੀ ਕੁ ਵਾਰ ਦੇਖੇ ਵੀ ਸਿਆਸਤ ਦੇ ਵਿੱਚ ਪਹਿਲਾਂ ਸਿਆਸਤ ਹੁੰਦਾ ਸੀ ਪਾਰਟੀਵਾਦੀ, ਪਾਰਟੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਅੱਜ ਦੀ ਸਿਆਸਤ ਜਿਹੜੀ ਆ ਪਰਿਵਾਰ, ਬੱਚਿਆਂ ਤੱਕ, ਇਵਨ ਧਮਕੀਆਂ ਤੱਕ ਪਹੁੰਚ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਤਾਂ ਹਮੇਸ਼ਾ ਹੀ ਇਸ ਗੱਲ ਦੇ ਵੀ ਵਿਰੋਧ 'ਚ ਰਿਹਾ ਵਾਂ ਕਿ ਤੁਸੀਂ ਨਿੱਜੀ ਜਿਹੜਾ ਵਾ ਉਹ ਅਟੈਕ ਕਰਨਾ ਕਿਸੇ ਤੇ ਨਹੀਂ ਚਾਹੀਦਾ, ਪਰ ਅੱਜ ਕੱਲ੍ਹ ਸਿਆਸਤ ਦੇ ਵਿੱਚ ਰਹਿ ਹੀ ਇਹ ਕੁਛ ਗਿਆ। ਮੈਂ ਹੁਣ ਆਹ ਇਲੈਕਸ਼ਨ ਲੜੀ ਆ ਖਡੂਰ ਸਾਹਿਬ ਤੋਂ, ਮੈਂ ਕਦੇ ਵੀ ਜਿੰਨੇ ਵੀ ਉਮੀਦਵਾਰ ਉੱਥੇ ਸਾਡੇ ਇਲੈਕਸ਼ਨ ਲੜੇ ਨੇ, ਮੈਂ ਤਾਂ ਕਿਸੇ ਦੇ ਖਿਲਾਫ ਕਦੇ ਵੀ ਕੋਈ, ਅੱਜ ਨਹੀਂ ਪਹਿਲਾਂ ਤੋਂ ਹੀ ਪਰਸਨਲੀ ਕਦੇ ਕੋਈ ਅਟੈਕ ਨਹੀਂ ਕੀਤਾ। ਮੈਂ ਤਾਂ ਉਹਨਾਂ ਸਾਰੇ ਵੀਰਾਂ ਨੂੰ, ਜਿੱਦਾਂ ਸਾਡੇ ਵਲਟੋਹਾ ਸਾਹਿਬ ਬੋਲਦੇ ਸੀ, ਸਾਡੇ ਉਹ ਜੀਰਾ ਸਾਹਿਬ ਬੋਲਦੇ ਸੀ ਇੱਕ ਦੂਜੇ ਦੇ ਖਿਲਾਫ, ਲਾਲ ਲਾਲਜੀਤ ਭੁੱਲਰ ਜੀ ਬੋਲਦੇ ਸੀ, ਤੇ ਮੇਰੇ ਕੋਲ ਜਦੋਂ ਤੁਹਾਡੇ ਵਰਗੇ ਪ੍ਰੈਸ ਵਾਲੇ ਵੀਰ ਆਉਂਦੇ ਸੀ, ਮੈਂ ਉਹਨਾਂ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਲੋਕਾਂ ਨੂੰ ਆਪਣੀ ਗੱਲ ਕਰੀਏ ਕਿ ਅਸੀਂ ਤੁਹਾਡੇ ਵਾਸਤੇ ਕੀ ਕਰ ਸਕਦੇ ਹਾਂ, ਤੁਸੀਂ ਸਾਨੂੰ ਵੋਟ ਪਾਉਣੀ ਆ, ਅਸੀਂ ਤੁਹਾਡੇ ਵਾਸਤੇ ਕੀ ਕੀ ਕੰਮ ਕਰ ਸਕਦੇ ਹਾਂ, ਇਹ ਲੋਕਾਂ ਨੂੰ ਜਾ ਕੇ ਦੱਸੀਏ, ਕੋਈ ਮੁੱਦਿਆਂ ਦੀ ਗੱਲ ਕਰੀਏ, ਨਾ ਕਿ ਆਪਸੀ ਜਿਹੜਾ ਇੱਕ ਦੂਜੇ ਦੇ ਖਿਲਾਫ ਆਪਾਂ ਇਹੋ ਜਿਹੀ ਬਿਆਨਬਾਜ਼ੀ ਆ ਉਹ ਨਾ ਕਰੀਏ। ਸੋ ਚਲੋ ਆਪੋ ਆਪਣਾ ਉਹਨਾਂ ਦੀ ਫਿਤਰਤ ਆ, ਉਹਨਾਂ ਦੀ ਆਦਤ ਆ। ਸੋ ਮੇਰੀ ਤਾਂ ਇਹ ਨੇਚਰ ਆ ਕਿ ਤੁਸੀਂ ਲੋਕਾਂ ਦੇ ਭਲੇ ਵਾਸਤੇ ਆਏ ਹੋ, ਲੋਕਾਂ ਦੇ ਭਲੇ ਦੀ ਗੱਲ ਕਰੋ, ਨਾ ਕਿ ਆਪਸ ਵਿੱਚ ਦੀ ਕੋਈ ਜਾਤੀ ਨਿੱਜੀ ਤੌਰ ਤੇ ਕਿਸੇ ਤੇ ਅਟੈਕ ਕਰੋ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਬੀਜੇਪੀ ਜਿੱਤ ਦਾ ਦਾਅਵਾ ਪੇਸ਼ ਕਰਦੀ ਹੈ। ਕੁਝ ਹੀ ਘੰਟੇ ਬਚੇ ਇਲੈਕਸ਼ਨ ਕੰਪੇਨ ਨੂੰ ਖਤਮ ਹੋਣ ਦੇ ਬਾਅਦ ਨਤੀਜੇ ਵੀ ਜਿਹੜੇ ਨੇ ਉਹ ਜਲਦ ਪਹੁੰਚਣਗੇ। ਕਿਹੜੀ ਪਾਰਟੀ ਔਰ ਕਿਹੜਾ ਉਮੀਦਵਾਰ ਜਿਹੜਾ ਹੈ ਉਹ ਬਾਜ਼ੀ ਮਾਰਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।